ਸਾਲ ਮਿਲੈ ਸਿਧ ਪਾਈਐ, ਕਰ ਇਹੋ ਜੋਗ ਵਿਭੋਵੇ।
ਹਰੇਕ ਸਾਲ ਦੀ ਤਰ੍ਹਾਂ ਪੂਰਾ ਹਫਤਾ ਮਹਾਰਾਜ ਸੱਚੇ ਪਾਤਸ਼ਾਹ ਬੱਚਿਆਂ ਨੇ ਕੀਰਤਨ ਸਿੱਖਿਆ ਤੇ ਅੱਜ ਸਾਰੇ ਕੀਰਤਨ ਦਰਬਾਰ, ਬਾਲ ਕੀਰਤਨ ਦਰਬਾਰ ਹੋ ਰਿਹਾ। ਇਹ ਪਹਿਲੀ ਵਾਰ ਨਹੀਂ ਗਾ, ਇਹ ਬ- ਸਾਲਾਂ ਤੋਂ ਚੱਲਦਾ ਆ ਰਿਹਾ।
ਸਾ ਨੀ ਦਾ ਸਾ ਨੀ ਦਾ ਸਾ ਨੀ ਦਾ ਨੀ ਦਾ ਪ ਗ ਰੇ ਸਾ ਰੇ ਗ ਪ ਰੇ ਗ ਪ ਗ ਸਾ ਨੀ ਦਾ ਪ ਗ ਰੇ ਸਾ ਰੇ ਸਾ ਨੀ ਪ ਰੇ ਸਾ ਨੀ ਸਾ ਰੇ ਸਾ ਨੀ ਹ ਰੇ ਸਾ ਰੰਗੀ ਰੰਗੀ ਕਰਤਾਰੀ ਰੇ।
ਨਿਊਜਰਸੀ ਦੇ ਗੁਰਦੁਆਰਾ ਨਾਨਕ ਨਾਮ ਜਹਾਜ ਜਰਸੀ ਸਿਟੀ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੱਚਿਆਂ ਦਾ ਗੁਰਮਤਿ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਬੱਚਿਆਂ ਨੂੰ ਰਸ ਭਿੰਨੇ ਕੀਰਤਨ ਕਰਨ ਦੀ ਤਾਲੀਮ ਦਿੱਤੀ ਗਈ। ਅਖੀਰਲੇ ਦਿਨ ਬਾਲ ਕੀਰਤਨ ਸਮਾਗਮ ਦੇ ਦੌਰਾਨ ਬੱਚਿਆਂ ਦੇ ਕੀਰਤਨੀ ਜਥਿਆਂ ਦੇ ਕੰਪੀਟੀਸ਼ਨ ਹੋਏ। ਆਓ ਆਪਾਂ ਵੀ ਮਾਣਦੇ ਹਾਂ ਇਸ ਸਮਾਗਮ ਦਾ ਆਨੰਦ ਗਿੱਲ ਪ੍ਰਦੀਪ ਦੀ ਰਿਪੋਰਟ ਜ਼ਰੀਏ। ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ, ਜਿਨ੍ਹਾਂ ਨੇ ਜ਼ਾਲਮਾਂ ਅੱਗੇ ਈਨ ਨਾ ਮੰਨਦਿਆਂ ਛੋਟੀਆਂ ਉਮਰਾਂ 'ਚ ਸ਼ਹਾਦਤਾਂ ਦਿੱਤੀਆਂ, ਉਹਨਾਂ ਮਹਾਨ ਜਿੰਦਾਂ ਨੂੰ ਸਤ ਸਤ ਨਮਨ ਕਰਦਿਆਂ ਦੁਨੀਆ ਭਰ 'ਚ ਵਸਦੀ ਸਿੱਖ ਕਮਿਊਨਿਟੀ ਵੱਲੋਂ ਵੱਖੋ ਵੱਖਰੇ ਪ੍ਰੋਗਰਾਮ ਉਲੀਕੇ ਗਏ। ਇਸੇ ਲੜੀ ਦੇ ਤਹਿਤ ਨਿਊਯਾਰਕ ਅਤੇ ਨਿਊ ਜਰਸੀ ਦੇ ਗੁਰੂ ਘਰਾਂ ਦੇ ਵਿੱਚ ਵੀ ਕਈ ਪ੍ਰੋਗਰਾਮ ਰੱਖੇ ਗਏ। ਉੱਥੇ ਹੀ ਨਿਊ ਜਰਸੀ ਦੇ ਗੁਰਦੁਆਰਾ ਨਾਨਕ ਨਾਮ ਜਹਾਜ ਜਰਸੀ ਸਿਟੀ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਹਫ਼ਤਾਵਾਰ ਬੱਚਿਆਂ ਦੀਆਂ ਕੀਰਤਨ ਕਲਾਸਿਸ ਲਗਾਈਆਂ ਗਈਆਂ, ਜਿਸ ਵਿੱਚ ਬੱਚਿਆਂ ਨੂੰ ਰਸ ਭਿੰਨਾ ਕੀਰਤਨ ਕਰਨਾ ਸਿਖਾਇਆ ਗਿਆ। ਅਖੀਰਲੇ ਦਿਨ ਬਾਲ ਕੀਰਤਨ ਮੁਕਾਬਲੇ ਕਰਵਾਏ ਗਏ, ਜਿਸ ਦੇ ਵਿੱਚ ਸਤਵੰਜਾ ਜਥਿਆਂ ਨੇ ਭਾਗ ਲਿਆ।
ਸਾਲ ਮਿਲੈ ਸਿਧ ਪਾਈਐ, ਕਰ ਇਹੋ ਜੋਗ ਕੇ ਬੋਵੇ। ਕਉ ਮਿਲ ਕਾਰਜ ਉਪਜੈ, ਤੂੰ ਮਿਲ ਕਾਰਜ ਉਪਜੈ, ਰਾਮ ਨਾਮ ਸਭ ਜਾਣੈ।
ਧੰਨ ਧੰਨ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੀ ਸ਼ਹੀਦੀ ਨੂੰ ਮੁੱਖ ਰੱਖਦਿਆਂ ਹੋਇਆਂ ਸਾਰੇ ਹੀ ਗੁਰਦੁਆਰਿਆਂ ਦੇ ਵਿੱਚ ਪ੍ਰੋਗਰਾਮ ਹੋ ਰਹੇ ਨੇ। ਐਸੇ ਨਾਨਕ ਨਾਮ ਜਹਾਜ਼ ਦੇ ਵਿੱਚ ਵੀ ਹਰੇਕ ਸਾਲ ਦੀ ਤਰ੍ਹਾਂ ਪੂਰਾ ਹਫਤਾ ਮਹਾਰਾਜ ਸੱਚੇ ਪਾਤਸ਼ਾਹ ਬੱਚਿਆਂ ਨੇ ਕੀਰਤਨ ਸਿੱਖਿਆ ਤੇ ਅੱਜ ਸਾਰੇ ਕੀਰਤਨ ਦਰਬਾਰ, ਬਾਲ ਕੀਰਤਨ ਦਰਬਾਰ ਹੋ ਰਿਹਾ। ਇਹ ਪਹਿਲੀ ਵਾਰ ਨਹੀਂ ਗਾ, ਇਹ ਬ- ਸਾਲਾਂ ਤੋਂ ਚੱਲਦਾ ਆ ਰਿਹਾ ਕਿ ਅ- ਮੇ ਸਾਲ ਦਾ ਆਖਰੀ ਐਤਵਾਰ ਸਾਰੇ ਬੱਚੇ, ਟਰਾਈ ਸਟੇਟ ਦੇ ਬੱਚੇ ਹਿੱਸਾ ਲੈਂਦੇ ਨੇ। ਅੱਜ ਸਾਡੇ ਕੋਲ ਸਤਵੰਜਾ ਜਥੇ ਆਏ ਨੇ। ਉਹ ਸੁਣ ਕੇ ਬਹੁਤ ਮਨ ਨੂੰ ਖੁਸ਼ੀ ਹੋਈ ਆ ਕਿ ਅੱਜ ਸਾਰੇ ਬੱਚੇ, ਅੱਜ ਬੱਚਿਆਂ ਨੂੰ ਆ, ਦਾ ਉਤਸ਼ਾਹ ਦੇਖ ਕੇ, ਉਹ ਸ਼ਹੀਦੀ ਪੁਰਬ ਮਨਾਉਣ ਦਾ ਤੇ ਉਤਸ਼ਾਹ ਦੇਖ ਕੇ ਚੰਗਾ ਲੱਗ ਰਿਹਾ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਸਾਡੇ ਸਾਰੇ ਬੱਚਿਆਂ ਨੂੰ ਸਿੱਖੀ ਨਾਲ ਜੋੜਨ ਤੇ ਆਪਣੇ ਇਤਿਹਾਸ ਤੋਂ ਨਾਲ ਜਾਣੂ ਰੱਖਣ।
ਕੋ ਵਾਰੀ ਮੁਖ ਫੇਰ ਪਿਆਰੇ, ਪਰਬਤ ਤੇ ਮੁਖ ਕਾਹੇ ਤੁਮਾਰੇ, ਹੋ ਵਾਰੀ ਖੇਡ ਪਿਆਰੇ ਕਰ ਵਕਤ ਮੁਖ ਕਾਹੇ ਤੁਮਾਰੇ।
ਜੋ ਚਾਰ ਸਾਹਿਬਜ਼ਾਦਿਆਂ ਦੀ ਅਦੁੱਤੀ ਸ਼ਹਾਦਤ ਨੂੰ ਕੋਟਨ ਕੋਟ ਪ੍ਰਣਾਮ ਹੈ, ਜਿਨ੍ਹਾਂ ਨੇ ਸਤਿਗੁਰੂ ਜੀ ਦੀ ਹਰ ਗੱਲ ਨੂੰ ਆਪਣੇ ਹਿਰਦੇ ਅੰਦਰ ਵਸਾ ਕੇ ਸਾਨੂੰ ਸਾਰਿਆਂ ਨੂੰ ਦਰਸਾਇਆ ਤੇ ਸਾਨੂੰ ਸਾਰਿਆਂ ਨੂੰ ਇਹ ਪ੍ਰੇਰਿਤ ਕੀਤਾ ਹੈ ਕਿ ਭਾਈ ਉਸ ਪਰਮੇਸ਼ਰ ਦੇ ਨਾਮ ਤੇ ਚੱਲੋਗੇ, ਸੱਚ ਤੇ ਰਹੋਗੇ ਤੇ ਸਦਾ ਹੀ ਤੁਸੀਂ ਜੀਵਿਤ ਰਹੋਗੇ। ਜੀਵਤ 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 ਰਹੋ। ਸਤਿਗੁਰੂ ਜੀ ਨੇ ਇਹ ਸਾਨੂੰ ਸਾਰਿਆਂ ਨੂੰ ਉਪਦੇਸ਼ ਕੀਤਾ ਹੈ। ਭਾਈ ਸਾਰੇ ਹੀ ਸੰਸਾਰ ਵਿੱਚ ਸਤਿਗੁਰੂ ਜੀ ਨੇ ਸਾਨੂੰ ਸਾਰਿਆਂ ਨੂੰ ਇਹ ਉਪਦੇਸ਼ ਦਿੱਤਾ ਹੈ ਕਿ ਸਤਿਗੁਰੂ ਜੀ ਦੇ ਨਾਮ ਨਾਲ ਜੁੜਨਾ ਹੈ ਤੇ ਉਸ ਦੀ ਬੰਦਗੀ ਕਰਨੀ ਹੈ। ਬੰਦਗੀ ਵਿੱਚੋਂ ਹੀ ਸਭ ਕੁਝ ਮਿਲਦਾ ਹੈ। ਅੱਜ ਜੋ ਪ੍ਰੋਗਰਾਮ ਹੋ ਰਿਹਾ ਹੈ, ਸਾਰੀਆਂ ਸਾਧ ਸੰਗਤਾਂ ਉਹਨਾਂ ਦੀ ਯਾਦ ਅੰਦਰ, ਮਾਤਾ ਗੁਜਰ ਕੌਰ ਜੀ, ਚਾਰ ਸਾਹਿਬਜ਼ਾਦਿਆਂ ਦੀ ਯਾਦ ਅੰਦਰ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਇਹਨਾਂ ਦੀ ਯਾਦ ਅੰਦਰ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਮਹਾਰਾਜ ਜੀ ਤਿਨਾਂ ਦਾ ਜੋ ਗੁਰਪੁਰਬ ਆ ਰਿਹਾ ਸਤਾਰਾਂ ਜਨਵਰੀ ਨੂੰ, ਉਸ ਨੂੰ ਸਮਰਪਿਤ ਹੋ ਰਿਹਾ ਹੈ। ਸਤਿਗੁਰ ਕਿਰਪਾ ਕਰੇ, ਉਹਨਾਂ ਦੇ ਜੋ ਦੱਸੇ ਹੋਏ ਪੂਰਨੇ ਪਾਏ ਹੋਏ ਹਨ, ਅਸੀਂ ਉਹਨਾਂ ਚੱਲ ਕੇ ਆਪਣਾ ਜੀਵਨ ਸਫਲਾ ਕਰੀਏ, ਸਤਿਗੁਰੂ ਜੀ ਦੇ ਨਾਮ ਨਾਲ ਜੁੜੀਏ। ਸਾਰਿਆਂ ਦਾ ਧੰਨਵਾਦ।
ਸਮਾਗਮ ਦੇ ਦੌਰਾਨ ਬੱਚਿਆਂ ਵੱਲੋਂ ਕੀਤੇ ਜਾ ਰਹੇ ਰਸ ਭਿੰਨੇ ਕੀਰਤਨ ਦਾ ਸੰਗਤ ਵੱਲੋਂ ਬੇਹੱਦ ਆਨੰਦ ਮਾਣਿਆ ਗਿਆ। ਬੱਚਿਆਂ ਸਮੇਤ ਸਾਰੀ ਸੰਗਤ 'ਚ ਇਸ ਮੌਕੇ ਵੱਖਰਾ ਹੀ ਉਤਸ਼ਾਹ ਸੀ, ਕਿਉਂਕਿ ਸਾਰਿਆਂ ਨੂੰ ਖੁਸ਼ੀ ਸੀ ਕਿ ਵਿਦੇਸ਼ੀ ਧਰਤੀ ਤੇ ਜਨਮੇ ਸਾਡੇ ਬੱਚੇ ਆਪਣੀਆਂ ਜੜ੍ਹਾਂ ਅਤੇ ਸਿੱਖ ਇਤਿਹਾਸ ਦੇ ਨਾਲ ਜੁੜ ਰਹੇ ਨੇ।
ਹਮਾਰੀ ਪਿਆਰੀ ਅੰਮ੍ਰਿਤ ਧਾਰੀ ਨੂਰ ਨਿਮਖ ਮਨ ਤੇ ਤਾਰੀ ਰੇ, ਪਿਆਰੀ ਰੇ ਅੰਮ੍ਰਿਤ ਧਾਰੀ ਹਮਾਰੀ ਪਿਆਰੀ ਅੰਮ੍ਰਿਤ ਧਾਰੀ ਹਮਾਰੀ ਪਿਆਰੀ ਅੰਮ੍ਰਿਤ ਧਾਰੀ ਹਮਾਰੀ। ਸਾ ਨੀ ਦਾ ਸਾ ਨੀ ਦਾ ਸਾ ਨੀ ਦਾ ਨੀ ਦਾ ਪ ਗ ਰੇ ਸਾ ਰੇ ਗ ਪ ਰੇ ਗ ਪ ਗ ਸਾ ਨੀ ਦਾ ਪ ਗ ਰੇ ਸਾ ਰੇ ਸਾ ਨੀ ਪ ਰੇ ਸਾ ਨੀ ਸਾ ਰੇ ਸਾ ਨੀ ਹ ਰੇ ਸਾ ਰੰਗੀ ਰੰਗੀ ਕਰਤਾਰੀ ਰੇ।
ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਗੁਰਦੁਆਰਾ ਨਾਨਕ ਨਾਮ ਜਹਾਜ਼ ਵਿੱਚ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਤੇ ਹੋਰ ਸਮੂਹ ਸ਼ਹੀਦਾਂ ਦੀ ਯਾਦ ਵਿੱਚ ਜੋ ਹਰ ਸਾਲ ਦੀ ਤਰ੍ਹਾਂ ਪੂਰੇ ਨਿਊ ਜਰਸੀ ਦੇ ਗੁਰੂ ਘਰਾਂ ਵੱਲੋਂ ਕੀਰਤਨ ਕਰਾਇਆ ਜਾਂਦਾ ਹੈ, ਅੱਜ ਬਾਲ ਦਿਵਸ ਦੇ ਰੂਪ ਵਿੱਚ ਮਨਾਇਆ ਜਾ ਰਿਹਾ ਹੈ। ਜੋ ਦੂਰੋਂ ਦੂਰੋਂ ਨੇੜੇ ਬੱਚੇ ਆਪਣੇ ਕੀਰਤਨ ਦਾ ਹੁਨਰ ਇੱਥੇ ਸ਼ਬਦ ਗਾਇਨ ਕਰ ਰਹੇ ਹਨ ਅਤੇ ਸੰਗਤਾਂ ਨੂੰ ਨਿਹਾਲ ਕਰ ਰਹੇ ਹਨ। ਅਸੀਂ ਉਹਨਾਂ ਸ਼ਹੀਦਾਂ ਦੀ ਕੋਟਨ ਕੋਟ ਪ੍ਰਣਾਮ, ਸ਼ਹੀਦਾਂ ਨੂੰ ਪ੍ਰਣਾਮ ਕਰਦੇ ਹਾਂ ਤੇ ਵਾਹਿਗੁਰੂ ਕਿਰਪਾ ਕਰਦੇ ਹਾਂ, ਸਾਨੂੰ ਵੀ ਉਹਨਾਂ ਦੇ ਪੂਰਿਆਂ ਦੇ ਚੱਲਣ ਦਾ ਬਲ ਬੁੱਲ ਸਮਰੱਥਾ ਬਖਸ਼ਿਸ਼ ਕਰਨ।
ਗੁਰਦੁਆਰਾ ਨਾਨਕ ਨਾਮ ਜਹਾਜ਼ ਜਰਸੀ ਸਿਟੀ ਦੀ ਕਮੇਟੀ ਵਧੇਰੇ ਵਧਾਈ ਦੀ ਪਾਤਰ ਹੈ, ਜਿਨ੍ਹਾਂ ਵੱਲੋਂ ਸਮੇਂ-ਸਮੇਂ ਤੇ ਸਿੱਖ ਕਮਿਊਨਿਟੀ ਕੌਮ ਦੀ ਚੜ੍ਹਦੀ ਕਲਾ ਤੇ ਦੀਨ ਦੁਖੀਆਂ ਦੀ ਮਦਦ ਦੇ ਲਈ ਵੱਖੋ ਵੱਖਰੇ ਉਪਰਾਲੇ ਕੀਤੇ ਜਾਂਦੇ ਨੇ, ਜਿਨ੍ਹਾਂ ਸਦਕਾ ਸਾਡੇ ਬੱਚੇ ਸਿੱਖ ਇਤਿਹਾਸ ਅਤੇ ਗੁਰਬਾਣੀ ਕੀਰਤਨ ਦੇ ਨਾਲ ਜੁੜਦੇ ਨੇ ਤੇ ਗੁਰੂ ਵਾਲੇ ਬਣਦੇ ਨੇ। ਨਿਊਜਰਸੀ ਤੋਂ ਗਿਲਪ੍ਰਦੀਪ ਦੀ ਰਿਪੋਰਟ, global Punjab TV.
ਹੁਣ ਤੁਸੀਂ ਦੇਖ ਸਕਦੇ ਹੋ global Punjab T V ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ live streaming W W W dot global punjab T V dot com ਤੇ।